ਲਓ ਵੀ ਮਿੱਤਰੋ ਅੱਜ ਜਦੋਂ ਮੈਂ ਘਰੇ ਆਇਆ ਨਾ ਮੈਨੂੰ ਘਰੇ ਆਉਂਦੇ ਨੂੰ ਹੀ ਆ ਗਿਫਟ ਮਿਲ ਗਿਆ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਆ ਗਿਫਟ ਆ ਬੜੀ ਸੋਹਣੀ ਪੈਕਿੰਗ ਕੀਤੀ ਹੋਈ ਆ ਤੇ ਮੈਂ ਦੱਸਣਾ ਚਾਹਣਾ ਵੀ ਇਹ ਜਿਹੜਾ ਗਿਫਟ ਆ ਇਹ 3-4 ਦਿਨ ਪਹਿਲਾਂ ਆਪਣੇ ਘਰੇ ਆਪਾਂ ਨੂੰ ਪਿਆਰ ਕਰਨ ਆਲੇ ਆਏ ਸੀਗੇ ਤੇ ਮੈਂ ਘਰੇ ਹੈਣੀ ਸੀ ਆ ਬਾਹਰ ਗਿਆ ਹੋਇਆ ਸੀ ਤੇ ਉਹ ਆ ਗਿਫਟ ਆਪਣੇ ਘਰੇ ਫੜਾ ਕੇ ਮਾਤਾ ਕਿੱਦਿਆ ਸੀ ਪਰਸੋਂ ਕ ਚੌਥੇ ਚੌਥੇ ਆਈ ਸੀ ਚੌਥੇ ਚੌਥੇ ਆਏ ਸੀ ਇਹ ਮੁੰਡੇ ਤੇ ਆ ਗਿਫਟ ਦੇ ਕੇ ਗਏ ਆ ਤੇ ਖੋਲ੍ਹਿਆ ਕਿਉਂ ਨਹੀਂ ਖੋਲ੍ਹ ਕੇ ਤਾਂ ਹਾਂ ਕਹਿੰਦੇ ਤੁਸੀਂ ਨਾ ਖੋਲ੍ਹਿਓ ਬਾਕੀ ਤਾਂ ਪਲੀਜ਼ ਦੇ ਗਿਫਟ ਨੂੰ ਇਹ ਵਾਈਬ ਵੀ ਫਲਾ ਦੇ ਅੱਛਾ ਤੇ ਮੇਰਾ ਵੀ ਸਭ ਤੋਂ ਪਹਿਲਾਂ ਤਾਂ ਮੈਂ ਮਾਵੀ ਚਾਹਣਾ ਵੀ ਮੈਂ ਤੁਹਾਨੂੰ ਮਿਲ ਨਹੀਂ ਸਕਿਆ ਮੇਰਾ ਵੀਰ ਬਣ ਕੇ ਜਦੋਂ ਵੀ ਤੁਸੀਂ ਆਉਣੇ ਹੁੰਦੇ ਆ ਨਾ ਫੋਨ ਫਾਨ ਕਰ ਲਿਆ ਕਰੋ ਤੇ ਰੇਹਾ ਮੇਥੋਂ ਹੁਣ ਜਾਂਦਾ ਨਹੀਂ ਦੇਖਦੇ ਆ ਖੋਲ੍ਹ ਕੇ ਵੀ ਕੀ ਆ ਇਹਦੇ ਵਿੱਚ ਆ ਫੁੱਲ ਫੜਾਸਣਾ ਲਾਇਆ ਸੀ ਬਈ ਤਾਹ ਕੀ ਹੋ ਸਕਦਾ ਡੀਸੀ ਫਿਰ ਆ ਭਾਈ ਕੋਲੇ ਤੋਂ ਹੀ ਪਤਾ ਚੱਲੂ ਕੀ ਐ ਲੱਗਦਾ ਤਵਰਾਵ ਐ ਰੋਗਿਆ ਫਿਰ ਚੇਪੀਆਂ ਚੂਪੀਆਂ ਖਾਸੀਆਂ ਲਾਈਆਂ ਹੋਈਆਂ ਨੇ ਲੈ ਵੀ ਆਹ ਸਿਰਾ ਲੱਗ ਗਿਆ ਇਹਦੇ ਚੰਪਾ ਇੱਦਾਂ ਨਹੀਂ ਕਿਤਾ ਅੱਜ ਨਾਲ ਡੱਬਾ ਵੀ ਆਂਦੇ ਆ ਨਹੀਂ ਆ ਦੇਗਾ ਲਾ ਹੀ ਇਹਦਾ ਮਾਤਾ ਫੋਨ ਆ ਦੇਖ ਵਾ ਆਈਫੋਨ ਕਿਹੜਾ ਆਈਫੋਨ ਇੱਥੇ 15 ਆਈਫੋਨ 15 ਪ੍ਰੋ ਮੈਕਸ ਖੋਲ ਕੇ ਦੇਖ ਲੈ ਆਈਫੋਨ 15 ਪ੍ਰੋ ਮੈਕਸ ਆ ਤੇ ਹੁਣ ਦੇਖਦੇ ਆ ਖੋਲ ਕੇ ਐਨਾ ਮਹਿੰਗਾ ਫੋਨ ਭਰਾਵੋ ਬਹੁਤ ਬਹੁਤ ਧੰਨਵਾਦ ਤੁਹਾਡਾ ਦੇਖਦੇ ਆ ਖੋਲ ਕੇ ਬੇਚਤੀ ਸੀ ਮੈਠਾ ਹੀ ਕਰੀਏ ਲੱਗਦਾ ਖੋਣ ਕੇ ਵੀ ਦੇਖ ਲਾ ਕਹਿੰਦਾ ਖਾਲੀ ਕਹਿੰਦਾ ਡੱਬਾ ਹੀ ਨਾ ਹੋਵੇ ਨਹੀਂ ਕਈ ਵਾਰ ਨਿਕਲ ਜਾਂਦਾ ਨਹੀਂ ਨਹੀਂ ਇਹ ਹੋਏ ਬੱਟੇ-ਕੁੱਟੇ ਪਾਜ ਵੀ ਪੜਾਇਆ ਨਹੀਂ ਉਹ ਨਹੀਂ ਨਹੀਂ ਆਹ ਦੇਖੋ ਆਹ ਦੇਖੋ ਬਈ ਆ ਸਾਰਾ ਆਈਫੋਨ ਦੇ ਗਿਆ ਇਹ ਆਈਫੋਨ 15 ਪ੍ਰੋ ਮੈਕਸ ਮੈਂ ਗੋਪੀ ਲਾਈਏ ਫਿਰ ਖਬਰ ਮਾਤਾ ਆ ਨੇੜੇ ਕਰਕੇ ਦਿਖਾ ਦੀ ਮਰਾ ਯਾਰ ਕਿੱਥੋਂ ਲਊ ਇਹ ਮੈਂ ਤਾਂ ਖੋਲਣਾ ਨਹੀਂ ਆ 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 1.5 ਲੱਖ ਦੇ ਨੇੜਾ ਮਾਤਾ ਇਹ ਲੈ ਵੀ ਮਿੱਤਰੋ ਬਹੁਤ ਬਹੁਤ ਧੰਨਵਾਦ ਯਾਰ ਤੁਹਾਡਾ ਇੰਨਾ ਸੋਹਣਾ ਫੋਨ ਗਿਫਟ ਕਰਨ ਦੇ ਲਈ ਤੇ ਆ ਰੰਗ ਵੀ ਫੋਨ ਦਾ ਨਵਾਂ ਹੀ ਆਇਆ ਲੈ ਵੀ ਨਹੀਂ ਫੋਨ ਜੁਗੀ ਦੇ ਪੈ ਨਹੀਂ ਤੇ ਤੂੰ ਰੱਖ ਲੈ ਫੋਨ ਲੈ ਵੀ ਬਹੁਤ ਸੋਹਣਾ ਫੋਨ ਆ ਭਰਾਵੋ ਬਹੁਤ ਬਹੁਤ ਧੰਨਵਾਦ ਤੇ ਮੇਰਾ ਵੀਰ ਬਣ ਕੇ ਜਦੋਂ ਵੀ ਹੁਣ ਆਉਂਗੇ ਤੇ ਫੋਨ ਕਰਕੇ ਜਰੂਰ ਆਇਓ ਤੇ ਮੇਰਾ ਭਰਾ ਬਣ ਕੇ ਮਿਲ ਕੇ ਜਰੂਰ ਜਾਇਓ ਤੇ ਆ ਗਿਫਟ ਦੇ ਲਈ ਇੱਕ ਵਾਰ ਫੇਰ ਥੋੜਾ ਯਾਰ ਦਿਲ ਤੋਂ ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ ਹੈ ਬਹੁਤ ਸੋਹਣਾ ਲੱਗਿਆ ਤੇ ਬਹੁਤ ਪਸੰਦ ਆਇਆ ਭਰਾਵੋ ਗਿਫਟ ਤੁਹਾਡਾ ਹੈ ਬਹੁਤ ਵਧੀਆ ਫੂਨ ਧੰਨਵਾਦ ਮੇਰਾ